ਦਫ਼ਤਰ ਆਉਣ, ਕਿੱਥੇ ਆਉਣ?
ਨਹੀਂ, ਅਹ, ਭਾਵੇਂ ਪਟਵਾਰੀ ਨੂੰ ਦੇ ਦੇਣ।
ਆਪਣੇ ਅਹ, ਕੀ ਕੀ ਚਾਹੀਦਾ?
ਆਧਾਰ ਕਾਰਡ, ਆਧਾਰ ਕਾਰਡ।
ਸਰ, ਮੈਂ ਮੈਂ ਦੱਸ ਦਿੰਦਾ ਸਰ, ਮੇਰੇ ਇੱਕ ਮਿੰਟ ਰਿਕੁਐਸਟ ਆ। ਦੇਖੋ, ਸਾਨੂੰ ਨਹੀਂ ਪਤਾ ਦਫ਼ਤਰਾਂ 'ਚ ਕੀ ਹੁੰਦਾ ਕੀ ਨਹੀਂ। ਵਧੀਆ ਸਭ ਤੋਂ ਵੀ ਪਿੰਡ 'ਚ ਕੈਂਪ ਲੱਗੇ, ਸਾਰੇ ਲੋਕ ਆਪਣੀ ਜਿ- ਜਿੰਨੀਆਂ ਵੀ ਮੰਗ ਮਸਲੇ ਉਹ ਦੱਸਣਗੇ, ਕਿਉਂਕਿ ਸਾਂਝੇ ਖਾਤਿਆਂ ਦਾ ਬਹੁਤ ਪੰਗਾ ਜੇ। ਕੁਛ ਕਿਸਾਨਾਂ ਨੇ ਪੈਲੀ ਵੇਚ ਕੇ ਯੂਪੀ ਚਲ ਗਏ। ਉਹ ਕਿਸਾਨ, ਇੱਕ ਖਾਤਾ ਸਾਡੇ ਕੋਲ ਵੜਾ ਜਾਂਦਾ ਇਦਾਂ ਦਾ ਵਾ, ਉਹਦੇ 'ਚ ਬਤਾਲੀ ਭਾਈਵਾਲ ਆ। ਕਾਰਨ ਕੀ ਆ ਵੀ ਜਿਹੜੇ ਉੱਥੇ ਪਲਾਟ ਵੇਚ ਗਏ, ਉਹਨਾਂ ਨੇ ਕੋਠੇ ਪਾਲੇ, ਉਹਨਾਂ ਕੋਲ ਥਾਂ ਵਾਧੂ ਦੇਣ ਨੂੰ ਹੈ ਨਹੀਂ, ਪੈਸੇ ਉਹਨਾਂ ਦੇ ਨਾਲ ਬਣ ਗਏ। ਉਹ ਬਹੁਤ ਤਗੜੀ ਪ੍ਰੋਬਲਮ ਆ। ਇਹ ਪ੍ਰਸ਼ਾਸਨ ਨੇ ਅਜੇ ਤੱਕ ਹੱਲ ਹੀ ਨਹੀਂ ਕੀਤਾ ਦੋ ਸਾਲ।
ਉਹਦੀ ਦੇਖੋ, ਆਪਾਂ ਪਹਿਲਾਂ ਕਿਸੇ ਨੇ ਕੋਈ ਧਿਆਨ ਨਹੀਂ ਦਿੰਦੇ, ਉਦੋਂ ਆਪਾਂ ਆਪਣੀ ਈਗੋ 'ਚ ਰਹਿੰਦੇ ਯਾਰ।
ਦੂਸਰੀ ਗੱਲ, ਉੱਥੇ ਡੀਸੀ ਸਾਹਿਬ ਨੇ ਇਹ ਵੀ ਮੰਨਿਆ ਸੀ, ਪ੍ਰੋਜੈਕਟ ਮੈਨੇਜਰ ਵੀ ਮੰਨ ਗਿਆ ਸੀ, ਆਂਦੇ ਸੀ ਵੀ ਅਸੀਂ, ਡੀਸੀ ਸਾਹਿਬ ਨੇ ਮੰਨਿਆ ਵੀ ਅਸੀਂ ਜਿੰਨੇ ਪਿੰਡਾਂ ਦੇ ਮਸਲੇ ਆ ਸਾਂਝੇ ਖਾਤਿਆਂ ਜਾਂ ਦੂਜੇ ਤੀਜੇ ਜਿੰਨੇ ਵੀ ਆ, ਅਸੀਂ ਉਹ ਦਰੁਸਤ ਕਰ ਲੈਂਦੇ ਆ ਤੇ ਅਸੀਂ ਆਰਬਿਟੇਸ਼ਨ ਕੋ ਆਪ ਜਾਵਾਂਗੇ, ਇਹ ਫਾਈਲਾਂ ਦੇ ਦੇਣ। ਕਲੀਅਰ ਹੋ ਗਈ ਸਰ ਗੱਲ? ਉਸ ਤੋਂ ਬਾਅਦ ਆਂਦੇ ਵੀ ਜਦੋਂ ਆਰਬਿਟੇਸ਼ਨ ਤੋਂ ਰੇਟ ਆ ਜਾਊਗਾ ਬਣ ਕੇ, ਕਿਸਾਨਾਂ ਦੇ ਖਾਤਿਆਂ 'ਚ ਪੇਮੈਂਟ ਪੈ ਜਾਊਗੀ ਤੇ ਕਿਸਾਨ ਰਾਜੀ ਹੋ ਜਾਣਗੇ ਤਾਂ ਅਸੀਂ ਫੇਰ ਕਬਜ਼ਾ ਲਵਾਂਗੇ। ਤੇ ਸਰ, ਹੁਣ ਫੇਰ ਕਾਹਲੀ ਕਾਹਦੀ ਹੈ? ਡੀਸੀ ਸਾਹਿਬ ਤੇ ਉਹੀ ਆ, ਫਿਰ ਮੀਟਿੰਗ ਰੱਖ ਲਓ, ਅਸੀਂ ਕਰਨ ਨੂੰ ਤਿਆਰ ਹਾਂ। ਅਸੀਂ ਆਪਣੀ ਗੱਲ ਤੋਂ ਨਹੀਂ ਭੱਜਦੇ, ਪਰ ਪ੍ਰਸ਼ਾਸਨ ਬਾਰ-ਬਾਰ, ਵੇਖੋ, ਮੈਨੂੰ ਨਹੀਂ ਪਤਾ ਜਿੰਨੇ ਵੀ ਕਿਸਾਨ ਆ ਇੱਥੇ, ਜੇ ਇੱਕ ਵੀ ਕਿਸਾਨ ਸੁਸਾਈਡ ਕਰ ਗਿਆ ਬਿਨਾਂ ਪੈਸਿਆਂ ਤੋਂ ਕਬਜ਼ਾ ਤੁਸੀਂ ਲਿਆ ਤੇ ਉਹ ਫਿਰ ਤੁਹਾਡੇ ਤੇ ਹੋਣੀ। ਤੇ ਜਿਹੜੀਆਂ ਜਿਹੜੇ ਫੇਰੇ ਵੱਜਣੇ ਆ ਚੰਡੀਗੜ੍ਹ ਨੂੰ ਜਾਂ ਜਲੰਧਰ ਨੂੰ, ਉਹਦਾ ਪਤਾ ਨਹੀਂ ਰਹਿਣਾ ਤੇ ਭੁੱਖੇ ਭਾਣੇ ਹੋ ਸਕਦਾ ਲੀਵਰ ਵੀ ਖਰਾਬ ਹੋ ਜੇ ਭੁੱਖ ਨਾਲ। ਅੜਿਆਂ ਗੱਲ ਬਣਨੀ ਜੇ ਅੜਿਆਂ ਇਸੇ ਤਰ੍ਹਾਂ ਸਿਰ ਜੋੜ ਕੇ ਬਹਿਣਾ ਪੈਣਾ ਜੇ। ਕੱਲ੍ਹ ਵਾਲੀ ਮੀਟਿੰਗ ਤੋਂ ਜੋ ਨਿਕਲੂਗਾ, ਹਾਈਵੇ ਦੇ ਵਿੱਚ ਗਰੁੱਪ 'ਚ ਹੈਗੇ ਆ। ਦੂਸਰੀ ਗੱਲ, ਕਿਸੇ ਵੀ ਸਰਕਾਰ ਨੇ ਤੁਹਾਡਾ ਹੀ ਬਾਂਹ ਨਹੀਂ ਜੇ ਫੜਨੀ, ਇਹ ਸੌ ਪਰਸੈਂਟ ਪੱਕੀ ਗੱਲ ਜੇ। ਸਿਰ ਜੋੜਨੇ ਪੈਣੇ ਜੇ ਆਪੋ ਚੋਂ ਦੀ। ਜਥੇਬੰਦਕ ਹੋ ਜਾਓ। ਅਸੀਂ ਨਹੀਂ ਆਂਦੇ ਵੀ ਸਾਡਾ ਹੀ ਝੰਡਾ ਚੁੱਕੋ, ਜਿਹੜਾ ਮਰਜ਼ੀ ਚੁੱਕ ਲਓ, ਪਰ ਜਥੇਬੰਦਕ ਤਰੀਕੇ ਨਾਲ ਲੜੋ। ਇਸੇ ਤਰੀਕੇ ਦਾ ਕਰਕੇ ਪ੍ਰਸ਼ਾਸਨ ਅੱਜ ਪਿੱਛੇ ਗਿਆ ਜੀ, ਨਹੀਂ ਤੇ ਪਿੰਡ ਵਾਲੇ ਪੰਜ ਸੱਤ ਹੁੰਦੇ ਤੇ ਇਹਨਾਂ ਨੇ ਗੱਡੀ 'ਚ ਬਿਠਾ ਲਗੇ ਤੇ ਲੈ ਜਾਣਾ ਇਹ ਤੇ ਤੁਹਾਡੀ ਪੈ ਜੇ ਵੀ ਉਹ ਚੂਹਾ ਜਿਹਾ ਫੇਰ ਜਾਣਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜ਼ਿਲ੍ਹਾ ਪ੍ਰਸ਼ਾਸਨ ਫੇਰ ਕਬਜ਼ਾ ਲੈਣ ਆਉਣ ਲੱਗਾ। ਜਿੱਥੇ ਪੈਸੇ ਨਹੀਂ ਲਏ, ਉੱਥੇ ਵੀ ਆਂਦੇ ਵੀ ਕਬਜ਼ਾ ਲਵਾਂਗੇ। ਸੋ ਜੋ ਕਿਸਾਨਾਂ ਦੇ ਮੰਗ ਮਸਲੇ ਜੋ ਡੀਸੀ ਦੇ ਦਫ਼ਤਰ ਬਹਿ ਕੇ ਸਤਾਈ ਜਨਵਰੀ ਨੂੰ ਮੀਟਿੰਗ ਹੋਈ, ਉੱਥੇ ਮੰਨੇ ਹੀ ਪਹਿਲੋਂ ਵੀ ਪਹਿਲੋਂ ਤਕਸੀਮਾਂ ਵਾਲੇ ਜਾਂ ਸਾਂਝੇ ਖਾਤਿਆਂ ਦੇ ਜਾਂ ਰਾਹਾਂ ਦੇ ਜਾਂ ਬੰਬੀਆਂ ਦੇ ਜਾਂ ਦਰਖਤਾਂ ਵਾਲੇ ਮਸਲੇ ਹੱਲ ਕਰਾਂਗੇ ਛੋਟੇ ਛੋਟੇ ਪਿੰਡਾਂ 'ਚ ਕੈਂਪ ਲਾ ਕੇ, ਤੇ ਫਿਰ ਅਸੀਂ ਜਿਹੜੀ ਆ ਪਟੀਸ਼ਨਾਂ ਆਪ ਪਾਵਾਂਗੇ ਆਰਬਿਟੇਸ਼ਨ ਤੇ, ਤੇ ਫਿਰ ਰੇਟ ਜਦੋਂ ਵੱਧ ਕੇ ਆ ਜਾਊਗਾ, ਖਾਤਿਆਂ 'ਚ ਪੈਸੇ ਪੈ ਜਾਣਗੇ ਤੇ ਫਿਰ ਕਬਜ਼ਾ ਲਵਾਂਗੇ। ਲੇਕਿਨ ਪ੍ਰਸ਼ਾਸਨ ਜਿਹੜਾ ਵਾ ਆਪਣੇ ਵਾਅਦੇ ਤੋਂ ਭੱਜਿਆ ਵਾ, ਮੁੱਕਰਿਆ ਵਾ ਤੇ ਫਿਰ ਪਿੰਡਾਂ ਦੇ ਵਿੱਚ ਜਿਹੜੀ ਆ ਜਿਹੜੇ ਕਬਜ਼ੇ ਕਰਨੇ ਸਟਾਰਟ ਕਰਤੇ ਆ। ਪਲੀਆਂ ਹੋਈਆਂ ਕਣਕਾਂ ਦੇ ਵਿੱਚ ਵੱਟਾਂ ਪਾਉਣ ਡੇ ਧਮਕਾ ਕੇ।